ਹਾਂਜੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਵਾਗਤ ਆ ਆਪਣੇ ਚੈਨਲ ਤੇ ਨਵੀਂ ਵੀਡੀਓ ਦੇ ਨਾਲ। ਤੇ ਜਿਹੜੀ ਆਪਾਂ ਇਦੋਂ ਪਹਿਲਾਂ ਵੀਡੀਓ ਪਾਈ ਸੀ ਤੇ ਉਹ ਸੀਗੀ ਸਪਰੇਅ ਵਾਲੀ ਮੇਰੇ ਖਿਆਲ ਨਾਲ, ਹਾਂ ਉਹੀ ਆ। ਤੇ ਅੱਜ ਖੇਤ ਆਏ ਆ ਖਾਲ ਖੂਲ ਘੜਨ। ਇੱਧਰ ਖਾਲ ਖੂਲ ਘੜਿਆ ਪਿਆ, ਗਾਹਾਂ ਰਹਿੰਦਾ ਗਾ, ਗਾਹਾਂ ਤੜਕੇ ਵੀ ਆਵਾਂਗੇ। ਪਹਿਲਾਂ ਤੜਕੇ ਵੀ ਆ ਕੇ ਉਹ ਪਰਲਾ ਸਾਢੇ ਚਾਰ ਕਿੱਲਿਆਂ ਵਾਲਾ ਤਾਂ ਘੜ ਕੇ ਗਏ ਆ, ਤੇ ਹੁਣ ਅੱਠਾਂ ਕਿੱਲਿਆਂ ਵਾਲਾ ਘੜਦੇ ਆ। ਆਥਣ ਹੋ ਗਿਆ ਜਮਾਂ, ਸੱਤ ਵੱਜ ਚੱਲੇ ਆ। ਤੇ ਮੈਂ ਕਿਹਾ ਚੱਲ ਵੀਡੀਓ ਪਾਈ ਦੀ ਆ, ਵਾਹਵਾ ਦਿਨ ਹੋ ਗਏ। ਤੇ ਅੱਜ ਆਪਾਂ ਗੱਲ ਕਰਦੇ ਆ ਜਿਹੜੀ ਆਪਾਂ ਉਦਣ ਸਪਰੇਅ ਕਰੀ ਸੀ, ਵੀ ਇੱਕ ਹੁੰਦੀ ਆ ਸਸਤੀ ਸਪਰੇਅ, ਆਪਾਂ ਬਸ ਲੈ ਕੇ ਕਰ ਦਿੰਦੇ ਆ ਬਸ ਇੱਕ ਵਾਰੀ। ਐਂ ਜੇ ਹੁੰਦਾ ਵੀ ਆਪਾਂ ਨੂੰ ਕਿੰਨਾ ਸਸਤੀ ਕਰਦੇ, ਆਪਾਂ ਉਹ ਚੱਕਰ 'ਚ ਉਲਝ ਜਾਂਦੇ ਆ ਮਿੱਤਰੋ। ਤੇ ਸਪਰੇਅ ਮੱਕੀ ਜੇ ਮਹੀਨਾ ਸੁੰਡੀ ਤੋਂ ਬਚ ਗਈ, ਮਹੀਨਾ ਬਚਾ ਲਈ ਸੁੰਡੀ ਤੋਂ ਤੁਸੀਂ ਸਪਰੇਅ ਕਰਕੇ ਕੋਈ ਚੰਗੀ ਸਪਰੇਅ, ਉਦੋਂ ਬਾਅਦ ਮੱਕੀ ਨੂੰ ਕੁਛ ਨਹੀਂ ਹੋਣ ਲੱਗਾ। ਕੇਰਾਂ ਗੋਡੇ ਕੋਲੇ ਆ ਗਈ ਬਸ, ਉਦੋਂ ਬਾਅਦ ਸਿਰੇ ਆ, ਉਦੋਂ ਬਾਅਦ ਪੈਂਦੀ ਨਹੀਂ ਸੁੰਡੀ। ਉਦੋਂ ਬਾਅਦ ਆਪਾਂ ਇੱਕ ਸਪਰੇਅ ਕਰਾਂਗੇ ਪੰਜਾਹ ਪਚਵੰਜਾ ਕੁ ਦਿਨਾਂ ਤੇ, ਪੰਜਾਹਾਂ ਕੁ ਦਿਨਾਂ ਤੇ, ਉਹ ਛੱਲੀ ਨੂੰ ਸਾਫ਼ ਰੱਖਣ ਵਾਲੀ ਆ, ਉੱਤੇ ਵੀ ਨੀ ਸੁੰਡੀ ਸੰਡੀ ਪੈਂਦੀ ਕੋਈ। ਤੇ ਉਹ ਵੀ ਦਿਖਾਵਾਂਗੇ ਜਦੋਂ ਕਰੀ ਵੀ ਕਿਹੜੀ ਸਪਰੇਅ ਕਰਾਂਗੇ, ਉਦੋਂ ਦੱਸਦਾ ਤੁਹਾਨੂੰ। ਤੇ ਆਪਾਂ ਕਰੀ ਸੀਗੀ, ਹੁਣ ਵੀ ਦਿਖਾ ਦਈਏ, ਇੱਕ ਲੀਟਰ ਤਾਂ ਪਿਆ। ਆਹ ਕਰੀ ਸੀ ਸੁੰਡੀ ਵਾਲੀ ਕੋਹੀਨੂਰ, ਤੇ ਦੂਜੀ ਘਾਟਾਂ ਵਾਲੀ ਨਹੀਂ ਹੈਗੀ ਮੇਰੇ ਖਿਆਲ ਨਾਲ ਇੱਥੇ। ਹਾਂ, ਘਾਟਾਂ ਵਾਲੀ ਹੈ ਨਹੀਂ। ਤੇ ਦਿਖਾਉਣਾ ਤੁਹਾਨੂੰ ਮੱਕੀ, ਪਹਿਲਾਂ ਪਾਣੀ ਦਾ ਗਲਾਸ ਪੀ ਲਈਏ, ਖਾਲ ਘੜੀ ਜਾਂਦੇ ਸੀ। ਬਸ ਇੰਨਾ ਕੁ ਫਰਕ ਹੁੰਦਾ ਘੋਲ ਕਰੀਦਾ ਤੇ ਸਸਤੀ ਚੀਜ਼ ਦੇਖੀਦਾ। ਤੇ ਇੱਕ ਮੰਨ ਕੇ ਚੱਲੋ ਵੀ ਚੰਗਾ ਬੰਦਾ ਭਾਲ ਕੇ ਰੱਖੋ ਸਪਰੇਵਾਂ ਵਾਲਾ ਕੋਈ। ਕੈਂਪਰ ਚੱਕ ਕੇ ਲਈ ਚੱਲ ਰਿਹਾ, ਗੁੱਥੀ ਦਿਖਾਉਂ ਤੁਹਾਨੂੰ। ਚੰਗਾ ਬੰਦਾ ਸਪਰੇਆਂ ਵਾਲਾ ਭਾਲ ਕੇ ਰੱਖੋ ਹਨਾ, ਨਹੀਂ ਐਵੇਂ ਬਸ ਪੈਸੇ ਲੁੱਟੀ ਜਾਂਦੇ ਆ ਇਕੱਲੇ, ਲੁੱਟਣ ਵਾਲਾ ਹੀ ਕੰਮ ਚੱਲਦਾ ਇਕੱਲਾ। ਤੇ ਦਵਾਈ ਕੁਆਲਿਟੀ ਦੀ ਹੁੰਦੀ ਨਹੀਂ, ਦਵਾਈ ਵੀ ਕੁਆਲਿਟੀ ਦੀ ਆ, ਬੰਦਾ ਵੀ ਚੰਗਾ ਟੱਕਰਿਆ ਵਾ। ਤੇ ਸਪਰੇਅ ਨੇ ਵੀ ਪੂਰੀ ਖੁਸ਼ਕੀ ਕੱਢੀ ਪਈ ਆ, ਗਰਦ ਠਾਤੀ ਪੂਰੀ ਦੀਂਹਦੀ ਆ ਮੱਕੀ ਵੀ। ਹਾਂ, ਤੇ ਆਹ ਚੈੱਕ ਕਰੋ ਮੱਕੀ, ਆਥਣ ਹੋ ਗਿਆ, ਥੋੜਾ ਜਿਹਾ ਨੂੰ ਦਿਖਾਉਣਾ ਲਵੇ ਕਰਕੇ ਕਿਨਾਂ ਪਾਣੀ ਦਾ ਕੈਂਪਰ ਧਰਦੀ ਉੱਥੇ। ਮਿੱਤਰੋ ਦੇਖੋ ਕਿਰਾਂ ਮੱਕੀ ਦੀ ਗਰੋਥ ਹੁਣ ਪੂਰੀ ਐਨ ਇੱਕ ਨੰਬਰ ਆ। ਹਨਾ ਅੱਜ ਤਰੀਕ ਹੈਗੀ ਆ ਛੱਬੀ, ਛੱਬੀ ਤਰੀਕ ਹੈ ਨਾ ਅੱਜ, ਛੱਬੀ ਦਿਨਾਂ ਦੀ ਮੱਕੀ ਹੋ ਗਈ। ਛੱਬੀ ਦਿਨ ਮੰਨ ਕੇ ਚੱਲੋ ਵੀ ਇੱਕ ਤਰੀਕ ਨੂੰ ਬੀਜੀ ਸੀ, ਇਹਨੂੰ ਉਦੋਂ ਲੱਗਿਆ ਹੋਇਆ ਪਾਣੀ। ਤੇ ਆਹ ਜਿਹੜਾ ਪਰਲਾ ਕਿਆਰਾ, ਇਹਨੂੰ ਛੇ ਦਿਨ ਪਾਣੀ ਲੇਟ ਆਏ, ਛੇ ਦਿਨ ਮੰਨ ਕੇ ਚੱਲੋ ਵੀ ਪਿੱਛੇ ਚੱਲਦੀ ਇਹਦੇ ਨਾਲੋਂ। ਜਿੱਦਣ ਪਾਣੀ ਲੱਗ ਗਿਆ ਉਦਣ ਤੋਂ ਦਿਨ ਗਿਣਨ ਲੱਗ ਜਾਓ। ਗਰੋਥ ਤੁਹਾਡੇ ਸਾਹਮਣੇ ਆ ਤੇ ਤੁਹਾਨੂੰ ਦਿਖਾ ਦਿੰਨਾ, ਸੁੰਡੀ ਇੱਕ ਵੀ ਨਹੀਂ ਹੈਗੀ। ਆ ਮੰਨ ਕੇ ਚਲੋ ਜਿਹੜੀ ਆ ਪੁਰਾਣੇ ਪੱਤੇ ਖਾਦੇ ਹੋਏ ਆ, ਆਹ ਨਵੇਂ ਦੇਖੋ ਆਉਂਦੇ ਨਾ ਤੁਰੇ, ਸਾਰੇ ਜਿਹੜੇ ਪੁਰਾਣੇ ਪੱਤੇ ਖਾਦੇ ਹੋਏ ਆ। ਆਹ ਵੇਖ ਲਓ ਤੁਸੀਂ, ਨਵਾਂ ਜਮਾ ਇੱਕ ਨੰਬਰ ਆ। ਇੱਕ ਵਾਰੀ ਮਿੱਤਰੋ ਜਿਹੜਾ ਤੁਹਾਨੂੰ ਕਿਹਾ ਤਰੀਕਾ ਵੀ ਚੰਗੀ ਸਪਰੇਅ ਮੱਕੀ ਦੀ ਗਰੋਥ ਵਾਸਤੇ ਤੇ ਕੀੜੇ ਨੂੰ ਮਾਰਨ ਵਾਸਤੇ ਬਹੁਤ ਵਧੀਆ। ਤੇ ਇੱਕ ਜਿਵੇਂ ਕਹਿ ਦਿੰਦੇ ਆ ਵੀ ਸਸਤੀ ਜੀ ਪੰਜ ਸੌ ਪੰਜ ਕਰ ਦਿੰਦੇ ਆ, ਸਪਰੇਅ ਨਹੀਂ ਮਾੜੀ, ਸਪਰੇਅ ਠੀਕ ਆ, ਪੰਜ ਸੌ ਪੰਜ ਵਧੀਆ ਸਪਰੇਅ ਆ, ਪਰ ਪਹਿਲੀ ਸਪਰੇਅ ਕਰੋ ਚੰਗੀ, ਜਿਹੜੀ ਆਪਾਂ ਜਮਾਂ ਪਹਿਲੀ ਸਪਰੇਅ ਕਰਨੀ ਆ। ਤੇ ਜੇ ਮਾੜਾ ਮੋਟਾ ਰਹਿ ਗਿਆ ਤਾਂ ਫਿਰ ਤੁਸੀਂ ਪੰਜ ਸੌ ਪੰਜ ਕਰ ਸਕਦੇ ਆ। ਅੱਬਲ ਦਾ ਉਹ ਵੀ ਚੰਗੀ ਓ ਕਰੋ ਪੰਜ ਸੌ ਪੰਜ ਦਾ, ਮਾੜੇ ਮੋਟੇ ਕੀੜੇ ਵਾਸਤੇ ਵੀ, ਜਿਹਦੇ 'ਚ ਮਾੜਾ ਜਮਾਂ ਮਾੜਾ ਮੋਟਾ ਕੀੜਾ ਹਨਾ। ਤੇ ਆਹ ਤੁਸੀਂ ਦੇਖ ਸਕਦੇ ਆ ਸਾਰੀ। ਤੇ ਉੱਥੇ ਜਿਵੇਂ ਦੱਗੀਆਂ ਰਹੀਆਂ ਹੋਈਆਂ ਨੇ, ਆਹ ਰਹੀ ਆ ਦੱਗੀ, ਆਹ ਲੈਣ ਤੇ ਵੀ ਥੋੜਾ ਜਿਹਾ ਪਾਣੀ ਚੜਦਾ ਡਿੱਕਾ, ਕੰਪਿਊਟਰ ਕਰਾ ਨਹੀਂ ਕਰਾਇਆ ਵਾ ਗਾਹਾਂ ਨੂੰ ਥੋੜਾ ਜਿਹਾ। ਐਤਕੀ ਨਾ ਕਣਕ, ਐਤਕੀ ਮੱਕੀ ਦਾ ਬਾਜ਼ਾਰ ਹੀ ਲੇਟ ਹੋਇਆ, ਸਾਰੇ ਸਾਰਿਆਂ ਦਾ ਹੀ ਬਾਜ਼ਾਰ ਲੇਟ ਆ ਐਤਕੀ, ਤਾਂ ਕਰਕੇ ਕਾਹਲੀ ਕਾਹਲੀ ਚ ਕੰਪਿਊਟਰ ਕਰਾ ਲਵਾਇਆ ਨੀਗਾ। ਆਹ ਖਾਲ ਵਾਲੀ ਤੁਸੀਂ ਦੇਖ ਸਕਦੇ ਆ, ਖਾਲ ਦਾ ਲੰਬ ਠਾਏ ਪਏ ਨੇ। ਤੇ ਜਿਹੜਾ ਸਪਰੇਅ ਦਾ ਇਹਦੇ ਵਿੱਚ ਐਡਾ ਵੱਡਾ ਰੋਲ ਆ, ਤੇ ਜਿਹਨੇ ਪਹਿਲੀ ਸਪਰੇਅ ਖੰਝਾਤੀ ਜਾਂ ਦੋ ਦਿਨ ਲੇਟ ਹੋ ਗਿਆ ਜਾਂ ਸਪਰੇਅ ਮਾੜੀ ਪਾਤੀ, ਉਹ ਸਮਝ ਲਓ ਵੀ ਮੱਕੀ ਘੱਟੋ ਘੱਟ ਪੰਦਰਾਂ ਦਸ ਪੰਦਰਾਂ ਦਿਨ ਪਿੱਛੇ ਚੱਲ ਜਾਂਦੀ ਆ।
ਹਨਾ। ਤੇ ਆਹੀ ਬਸ ਇੱਕ ਰੇਹ ਜਿਹੜਾ ਪਾਉਂਦੇ ਆ ਵਿੱਚ ਖਾਲੀਆਂ ਦੇ ਲੋਕ, ਉਹ ਬੜਾ ਮਾੜਾ ਇਹਦੇ ਵਾਸਤੇ। ਕਈ ਪਾਉਂਦੇ ਵੀ ਨੇ, ਕਈ ਨਹੀਂ ਵੀ ਪਾਉਂਦੇ। ਕਈਆਂ ਨੂੰ ਚੰਗਾ ਹੀ ਉਹ ਲੱਗਦਾ ਜਿਹੜਾ ਆਪਾਂ ਐਂ ਛੱਡਦੇ ਹਾਂ ਖਾਲੀਆਂ ਦੇ ਵਿੱਚ, ਹਨਾ। ਉਹ ਜਿਹੜਾ ਬੂਰ ਝੂਰ ਜਿਹਾ ਹੁੰਦਾ ਜੇ ਮੱਕੀ ਦੇ ਉੱਤੇ ਪੈ ਗਿਆ, ਉਹ ਫੂਕ ਦਿੰਦਾ, ਮਤਲਬ ਜਿਹੜਾ ਪਾਊਡਰ ਜਿਹਾ ਬਣਦਾ, ਜਾਂ ਦਾਣਾ ਦੂਣਾ ਡਿੱਗ ਪਿਆ ਉੱਤੇ, ਗੋਭ 'ਚ ਪੈ ਗਿਆ ਦਾਣਾ ਕੋਈ, ਉਹ ਫੂਕ ਦਿੰਦਾ। ਰੇਹ ਤਾਂ ਇਹਦੇ ਵਿੱਚ ਜਮੇ ਨਹੀਂ ਪੈਣ ਦੇਣਾ, ਪਾਣੀ 'ਚ ਛੱਡੋ, ਸਭ ਤੋਂ ਵਧੀਆ ਤਰੀਕਾ। ਨਾ ਐਵੇਂ ਔਖੇ ਹੋਵੋ, ਐਵੇਂ ਟੀਟ ਦੁਪਹਿਰੇ ਲੱਗੇ ਰਹਿੰਦੇ ਆ ਲੋਕ ਰੇਹ ਸਿੱਟਣ, ਉਹ ਕੋਈ ਬਸ ਇਹਦੇ 'ਚ ਉਹ ਰੇਹ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਰੇਹ ਲਾਓ ਖਾਲ 'ਚ ਧਰ ਕੇ, ਇੱਕ ਗੱਟਾ ਜਿਵੇਂ ਤੁਸੀਂ ਧਰਨਾ ਕਿੱਲੇ 'ਚ, ਇੱਕ ਧਾਗਾ ਸਾਰਾ ਖੋਲ੍ਹ ਦਿਓ ਉਹਦਾ, ਪਹਿਲਾ ਧਾਗਾ ਜਿਹੜਾ ਸਾਰਾ ਖੋਲ੍ਹ ਦਿਓ, ਦੂਜਾ ਧਾਗਾ ਇੰਨਾ ਕੁ ਖੋਲ੍ਹ ਦਿਓ, ਮਤਲਬ ਗਿੱਠ ਤੋਂ ਥੋੜ੍ਹਾ ਜਿਹਾ ਘੱਟ, ਗਿੱਠ ਤਾਂ ਵਾਹ ਵੱਡੀ ਹੋ ਜਾਂਦੀ ਆ, ਅੱਧੀ ਕੁ ਗਿੱਠ ਦਾ ਧਾਗਾ ਦੂਜਾ ਖੋਲ੍ਹ ਦਿਓ। ਅਤੇ ਜਿੱਧਰੋਂ ਪਾਣੀ ਆਉਂਦਾ ਖੋਲ੍ਹਿਆ ਹੋਇਆ ਪਾਸਾ ਉੱਧਰ ਨੂੰ ਕਰਕੇ ਧਰ ਦਿਓ। ਤੇ ਕਈਆਂ ਬੰਦੇ ਨੂੰ ਉਹ ਸਿੱਟਣ ਵਾਲਾ ਵੀ ਵਧੀਆ ਲੱਗਦਾ ਉਹ, ਪਰ ਸਿੱਟਣ ਵਾਲੇ ਨੂੰ ਵਧੀਆ, ਸਿੱਟਣ ਵਾਲਾ ਗਰੋਥ ਹੌਲੀ ਕਰ ਦਿੰਦਾ, ਜਦੋਂ ਵਿੱਚ ਡਿੱਗ ਪੈਂਦਾ ਨੇ ਮੱਚਣਾ ਹੀ ਮੱਚਣਾ ਮੱਕੀ ਨੇ। ਤੇ ਜਿਹੜਾ ਪਾਣੀ ਵਾਲਾ ਇੱਕ ਨੰਬਰ ਚੀਜ਼ ਆ। ਤੇ ਬਸ ਇੰਨੀ ਕੁ ਗੱਲ ਹੁੰਦੀ ਆ ਜੀ ਮੱਕੀ ਕਰਨ ਵਾਸਤੇ, ਕੋਈ ਔਖੀ ਨਹੀਂ ਹੁੰਦੀ। ਜਿਵੇਂ ਕਹਿੰਦੇ ਲੋਕ ਵੀ ਆਹ ਹਾ ਵੀ ਮੱਕੀ ਬੀਜ ਲਈ ਵੀ ਬੈਰ ਕੱਢ ਦਿਓ ਜੀ, ਜੇ ਕਿਸੇ ਨੇ ਬੈਰ ਕੱਢਣਾ ਮੱਕੀ ਬੀਜਾ ਦੇਣਾ, ਭਕਾਈ ਮਾਰੀ ਜਾਂਦਾ ਜੀ ਜਬਲੀਆਂ ਆਪਦੀਆਂ। ਕੋਈ ਬੈਰ ਕੱਢਣ ਵਾਲਾ ਨਹੀਂ ਹੈਗਾ, ਜਿਹਨੇ ਕੰਮ ਕਰਨਾ ਬਈ ਤਾਂ ਬੀਜ ਹੀ ਲਊਗਾ। ਤੇ ਜਿਹਨੂੰ ਅਚਾਰ ਨਹੀਂ ਚੰਗਾ ਲੱਗਦਾ, ਨਹੀਂ ਬੀਜਦਾ ਅਗਲਾ, ਜਾਂ ਅਚਾਰ ਜਿਹਤੋਂ ਸਾਂਭਦਾ ਨਹੀਂ, ਗਾਲ ਗੂਲ ਲੈਂਦਾ, ਹੈ ਨਾ। ਤੇ ਇੱਕ ਘਰੇ ਆਪਾਂ ਦਿਖਾਵਾਂਗੇ ਤੁਹਾਨੂੰ, ਆਪਾਂ ਚਰੀ ਦਾ ਖੋਲ੍ਹਿਆ ਸੀ ਪਹਿਲਾਂ, ਚਰੀ ਅਤੇ ਮੱਕੀ 'ਚ ਕੀ ਫਰਕ ਆ। ਚਰੀ ਆਪਾਂ ਜਮਾਂ ਹੀ ਦਾਲ ਵੀ ਨਹੀਂ ਲਾਇਆ ਇੱਕ ਐਤਕੀ, ਪਿਛਲੀ ਵਾਰ ਆਪਣੇ ਕੋਲ ਤਿੰਨ ਕਿੱਲੇ ਸੀ ਚਰੀ ਦੇ, ਐਤਕੀ ਜਮਾਂ ਹੀ ਇੱਕ ਬੂਟਾ ਵੀ ਨਹੀਂ ਹੈਗਾ। ਤੇ ਉਹ ਵੀ ਦਿਖਾਵਾਂ ਤੁਹਾਨੂੰ ਘਰੇ ਅਚਾਰ ਚੂਰ ਪੱਟ ਕੇ ਦਿਖਾਇਆ, ਹੈ ਨਾ, ਚਰੀ ਅਤੇ ਮੱਕੀ 'ਚ ਕੀ ਗੱਲਬਾਤ ਆ। ਪੰਦਰਾਂ ਚੌਦਾਂ ਪੰਦਰਾਂ ਤਰੀਕ ਨੂੰ ਖੋਲ੍ਹਿਆ ਮੇਰੇ ਖਿਆਲ ਨਾਲ ਮੱਕੀ ਦਾ, ਹਾਂ। ਤੇ ਉਹ ਤੁਹਾਨੂੰ ਘਰੇ ਚੱਲ ਕੇ ਦਿਖਾਵਾਂ ਮਿੱਤਰੋ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ। ਲਾਈਕ ਕਮੈਂਟ ਸ਼ੇਅਰ ਕਰਕੇ ਦੱਸ ਦਿਓ, ਕਮੈਂਟ ਕਰਕੇ ਦੱਸ ਦਿਓ ਵੀ ਵੀਡੀਓ ਕਿਵੇਂ ਲੱਗਦੀਆਂ ਨੇ, ਤੇ ਰੇਹ ਤੁਸੀਂ ਕਿਹੜੇ ਹਿਸਾਬ ਨਾਲ ਪਾਉਣੇ ਹੋ, ਸਪਰੇਆਂ ਚੰਗੀਆਂ ਪਾਉਣੇ ਹੋ ਜਾਂ ਸਸਤੀਆਂ ਲੈ ਕੇ ਪਾਉਣੇ ਹੋ। ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਆਪਾਂ ਨੂੰ। ਧੰਨਵਾਦ ਜੀ। ਥੋੜ੍ਹਾ ਜਿਹਾ ਟੋਟਾ ਰਹਿ ਗਿਆ ਖਾਲ ਦਾ, ਘੜ ਲਈਏ, ਫਿਰ ਚੱਲਦੇ ਹਾਂ ਘਰ ਨੂੰ, ਤੜਕੇ ਫੇਰ ਆਉਣਾ। ਤੇ ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।